ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਕਿ ਸਿੱਖ ਧਰਮ ਵਿੱਚ ਨਾਮ ਸਿਮਰਨ ਕਿਸ ਨੂੰ ਕਿਹਾ ਜਾਂਦਾ ਹੈ, ਕੀ ਮਹੱਤਤਾ ਹੈ ਨਾਮ ਸਿਮਰਨ ਦੀ ਸਿੱਖ ਧਰਮ ਵਿੱਚ ਅਤੇ ਨਾਮ ਸਿਮਰਨ ਕਿਵੇਂ ਕੀਤਾ ਜਾਂਦਾ ਹੈ। ਸਿੱਖ ਧਰਮ ਵਿੱਚ ਨਾਮ ਸਿਮਰਨ ਸ਼ਬਦ ਦਾ ਅਰਥ ਹੈ ਅਕਾਲ ਪੁਰਖ ਦੀ ਨਿਰੰਤਰ ਯਾਦ ਕਰਨਾ। ਨਾਮ ਸਿਮਰਨ ਸਿੱਖਾਂ ਦੀ ਅਧਿਆਤਮਿਕ ਤਰੱਕੀ ਵਿੱਚ ਅਹਿਮ ਰੋਲ ਅਦਾ ਕਰਦਾ ਹੈ। ਧਿਆਨ ਆਪਣੇ ਆਪ ਨਾਲ ਜੁੜਨ ਅਤੇ ਜੀਵਨ ਦੇ ਸਾਰੇ ਪਹਿਲੂਆਂ ਵਿੱਚ ਬ੍ਰਹਮ ਦੀ ਮੌਜੂਦਗੀ ਦਾ ਅਨੁਭਵ ਕਰਨ ਦਾ ਇੱਕ ਸਾਧਨ ਹੈ। ਨਾਮ ਜਪੋ ਜਾਂ ਨਾਮ ਸਿਮਰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਦਿੱਤੀਆਂ ਤਿੰਨ ਮੁੱਖ ਸਿੱਖਿਆਵਾਂ ਵਿੱਚੋਂ ਇੱਕ ਹੈ ਅਤੇ ਬਾਕੀ ਦੋ ਕਿਰਤ ਕਰੋ ਅਤੇ ਵੰਡ ਛਕੋ ਹਨ। ਗੁਰਬਾਣੀ ਵਿੱਚ ਵਰਣਨ ਕੀਤਾ ਗਿਆ ਹੈ, ਨਾਨਕ ਕੇ ਘਰ ਕੇਵਲ ਨਾਮ, ਜਿਸ ਦਾ ਭਾਵ ਹੈ ਕਿ ਹਰ ਮਨੁੱਖ ਦੇ ਜੀਵਨ ਦਾ ਮਕਸਦ ਨਾਮ ਸਿਮਰਨ ਰਾਹੀਂ ਪਰਮਾਤਮਾ ਨਾਲ ਮਿਲਾਪ ਹੈ। ਸਿੱਖ ਧਰਮ ਵਿੱਚ ਨਾਮ ਸਿਮਰਨ ਹੈ ਕੀ? ਕੀ ਤੁਸੀਂ ਵੀ ਨਹੀਂ ਜਾਣਦੇ? ਤਾਂ ਆਓ ਗੱਲ ਕਰਦੇ ਹਾਂ। ਸਿਮਰਨ ਦਾ ਅਰਥ ਹੈ ਅਕਾਲ ਪੁਰਖ ਨੂੰ ਯਾਦ ਕਰਨਾ ਅਤੇ ਉਸ ਸੱਚੇ ਨਾਮ ਦਾ ਉਚਾਰਨ ਕਰਨਾ ਜਾਂ ਉਸ ਨੂੰ ਜਪਣਾ। ਗੁਰਬਾਣੀ ਦੇ ਅਨੁਸਾਰ ਨਾਮ ਸਿਮਰਨ ਤੋਂ ਬਿਨਾਂ ਜੀਵਨ ਅਰਥਹੀਣ ਹੈ, ਯਾਨੀ ਕਿ ਸਾਡੇ ਜੀਵਨ ਦਾ ਕੋਈ ਮਤਲਬ ਹੀ ਨਹੀਂ ਜੇਕਰ ਅਸੀਂ ਨਾਮ ਸਿਮਰਨ ਨਹੀਂ ਕਰਦੇ। ਕਈ ਹੋਰ ਸ਼ਬਦ ਅਕਸਰ ਨਾਮ ਸਿਮਰਨ ਦੇ ਸਮਾਨ ਅਰਥਾਂ ਵਿੱਚ ਵਰਤੇ ਜਾਂਦੇ ਹਨ, ਜਿਵੇਂ ਕਿ ਸ਼ਬਦ ਨਾਮ ਜਪ, ਮੰਤਰ ਜਾਂ ਗੁਰਮੰਤਰ। ਸਿੱਖ ਧਰਮ ਵਿੱਚ ਮੰਨਿਆ ਜਾਂਦਾ ਹੈ ਕਿ ਨਾਮ ਸਿਮਰਨ ਜਿੰਨਾ ਮਹੱਤਵਪੂਰਨ ਹੋਰ ਕੁਝ ਵੀ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਨੁਸਾਰ ਸਿਮਰਨ ਪਰਮਾਤਮਾ ਦੇ ਨਾਮ ਦਾ ਧਿਆਨ ਕਰਨ ਦੀ ਕਿਰਿਆ ਹੈ, ਜਿਸ ਨਾਲ ਮਨੁੱਖ ਨੂੰ ਅਪਾਰ ਆਨੰਦ ਦਾ ਅਨੁਭਵ ਮਿਲਦਾ ਹੈ, ਜਿਸ ਨੂੰ ਸ਼ਬਦਾਂ ਵਿੱਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਗੁਰਬਾਣੀ ਵਿੱਚ ਕਿਹਾ ਗਿਆ ਹੈ, ਸਿਮਰ ਸਿਮਰ ਸੁਖ ਪਾਇਆ, ਭਾਵ ਪ੍ਰਭੂ ਦਾ ਸਿਮਰਨ ਕਰਨ ਨਾਲ ਮੈਂ ਆਤਮਿਕ ਆਨੰਦ ਪ੍ਰਾਪਤ ਕਰ ਲਿਆ ਹੈ। ਨਾਮ ਸਿਮਰਨ ਜਾਂ ਨਾਮ ਜਪਣ ਤੋਂ ਬਿਨਾਂ ਮਨੁੱਖ ਦਾ ਜੀਵਨ ਵਿਅਰਥ ਹੈ। ਨਾਮ ਸਿਮਰਨ ਦੇ ਅਭਿਆਸ ਵਿੱਚ ਅਕਾਲ ਪੁਰਖ ਦੇ ਵੱਖੋ ਵੱਖ ਨਾਮ ਦਾ ਨਿਯਮਤ ਸਮਰਪਿਤ ਸਿਮਰਨ ਹੁੰਦਾ ਹੈ। ਕੁਝ ਲੋਕ ਵਾਹਿਗੁਰੂ ਜਾਂ ਸਤਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਕਰਦੇ ਹਨ ਅਤੇ ਬਹੁਤ ਸਾਰੇ ਲੋਕ ਮੂਲ ਮੰਤਰ ਜਾਂ ਪਰਮਾਤਮਾ ਦੇ ਕਈ ਹੋਰ ਨਾਵਾਂ ਨਾਲ ਜਾਪ ਕਰਦੇ ਹਨ। ਨਾਲ ਹੀ ਨਾਲ ਵੱਖ-ਵੱਖ ਥਾਵਾਂ ਤੇ ਸੰਗਤ ਦੇ ਨਾਮ ਜਪ ਉਚਾਰਨ ਦੀਆਂ ਵੀ ਵੱਖ-ਵੱਖ ਸ਼ੈਲੀਆਂ ਹਨ। ਗੁਰਬਾਣੀ, ਕੀਰਤਨ ਅਤੇ ਨਿਤਨੇਮ ਦਾ ਪਾਠ ਨਾਮ ਸਿਮਰਨ ਦੇ ਮਹੱਤਵਪੂਰਨ ਅੰਗ ਹਨ। ਨਾਮ ਸਿਮਰਨ ਜਾਂ ਧਿਆਨ ਲਈ ਬੈਠਣ ਦੇ ਵੀ ਕਈ ਤਰੀਕੇ ਹਨ।
ਕੁਝ ਲੋਕਾਂ ਨੂੰ ਕਿਸੇ ਥਾਂ ਤੇ ਧਿਆਨ ਕੇਂਦਰਿਤ ਕਰਨ ਨਾਲ ਚਿੰਤਾ ਤੋਂ ਮੁਕਤੀ ਮਿਲਦੀ ਹੈ, ਜਿਵੇਂ ਕਿ ਮੱਥੇ ਦੇ ਵਿਚਕਾਰ ਜਾਂ ਸਾਹ ਲੈਣ ਦੇ ਪੈਟਰਨ ਤੋਂ। ਇਹਨਾਂ ਵਿੱਚੋਂ ਹਰ ਤਰੀਕਾ ਠੀਕ ਹੈ ਜੋ ਮਨ ਨੂੰ ਸਹੀ ਸਥਿਤੀ ਵਿੱਚ ਲਿਆਉਣ ਵਿੱਚ ਮਦਦ ਕਰਦਾ ਹੈ, ਜੋ ਅਸਲ ਵਿੱਚ ਇੱਕ ਮਾਇਨੇ ਰੱਖਦਾ ਹੈ ਕਿ ਉਹ ਪ੍ਰਭੂ ਪ੍ਰਤੀ ਸ਼ਰਧਾ, ਵਿਸ਼ਵਾਸ, ਸੰਤੋਖ ਅਤੇ ਨਾਮ ਜਪਣ ਦੀ ਇਕਾਗਰਤਾ ਨੂੰ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਬਾਣੀ ਵਿੱਚ ਜ਼ਿਕਰ ਕੀਤਾ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਭਾਵ ਜਿਨ੍ਹਾਂ ਨੇ ਅਕਾਲ ਪੁਰਖ ਨੂੰ ਪਿਆਰ ਕੀਤਾ ਹੈ, ਭਾਵ ਆਪਣਾ ਸਭ ਕੁਝ ਉਹਨਾਂ ਨੇ ਅਕਾਲ ਪੁਰਖ ਨੂੰ ਸਮਰਪਿਤ ਕਰ ਦਿੱਤਾ ਹੈ, ਉਹੀ ਪ੍ਰੀਤਮ ਨੂੰ ਪਾ ਸਕਦੇ ਹਨ। ਪਰਮਾਤਮਾ ਨਾਲ ਜੁੜਨ ਦੇ ਵੀ ਅਲੱਗ-ਅਲੱਗ ਤਰੀਕੇ ਹਨ। ਪਰਮਾਤਮਾ ਨਾਲ ਜੁੜਿਆ ਕਿਵੇਂ ਜਾਵੇ? ਨਾਮ ਸਿਮਰਨ ਵਾਹਿਗੁਰੂ ਨਾਲ ਡੂੰਘਾ ਸੰਬੰਧ ਸਥਾਪਿਤ ਕਰਨ ਲਈ ਇੱਕ ਸ਼ਕਤੀਸ਼ਾਲੀ ਸਾਧਨ ਵਜੋਂ ਕੰਮ ਕਰਦਾ ਹੈ। ਪ੍ਰਭੂ ਦੇ ਨਾਮ ਦਾ ਵਾਰ-ਵਾਰ ਉਚਾਰਨ ਕਰਨ ਨਾਲ ਵਿਅਕਤੀ ਆਪਣੇ ਅੰਦਰ ਬ੍ਰਹਮ ਦੀ ਮੌਜੂਦਗੀ ਨੂੰ ਅਨੁਭਵ ਕਰਦਾ ਹੈ, ਜੋ ਅਕਾਲ ਪੁਰਖ ਨਾਲ ਗੂੜ੍ਹਾ ਸੰਬੰਧ ਸਥਾਪਿਤ ਕਰਦਾ ਹੈ। ਇਕਾਗਰਤਾ ਅਤੇ ਧਿਆਨ ਦਾ ਵਿਕਾਸ ਕਿਵੇਂ ਕੀਤਾ ਜਾਂਦਾ ਹੈ? ਨਾਮ ਜਪਣ ਨਾਲ ਨਿਯਮਿਤ ਅਭਿਆਸ ਵਿਅਕਤੀਆਂ ਨੂੰ ਇਕਾਗਰਤਾ ਅਤੇ ਧਿਆਨ ਵਿਕਸਿਤ ਕਰਨ ਵਿੱਚ ਮਦਦ ਕਰਦਾ ਹੈ। ਵਾਹਿਗੁਰੂ ਜਾਪ ਵਿੱਚ ਲੀਨ ਹੋ ਕੇ ਸਿੱਖ ਆਪਣੇ ਮਨ ਨੂੰ ਵਰਤਮਾਨ ਵਿੱਚ ਰੱਖਣ ਅਤੇ ਭਟਕਣ ਤੋਂ ਬਚਣ ਲਈ ਮਾਰਗਦਰਸ਼ਨ ਕਰਦਾ ਹੈ। ਇਹ ਕੇਂਦਰਿਤ ਧਿਆਨ ਸਪਸ਼ਟਤਾ ਅਤੇ ਜਾਗਰੂਕਤਾ ਦੀ ਭਾਵਨਾ ਵੀ ਪੈਦਾ ਕਰਦਾ ਹੈ, ਜਿਸ ਨਾਲ ਵਿਅਕਤੀਆਂ ਨੂੰ ਉਹਨਾਂ ਦੇ ਅਧਿਆਤਮਿਕ ਤੱਤ ਨਾਲ ਡੂੰਘੇ ਸੰਬੰਧ ਦਾ ਅਨੁਭਵ ਹੁੰਦਾ ਹੈ। ਅੰਦਰੂਨੀ ਸ਼ਕਤੀ ਵੀ ਇਸ ਨਾਲ ਵਿਕਸਿਤ ਹੁੰਦੀ ਹੈ। ਨਾਮ ਦਾ ਸਿਮਰਨ ਕਰਨ ਨਾਲ ਮਨ ਅਤੇ ਭਾਵਨਾਵਾਂ ਉੱਤੇ ਸ਼ਾਂਤ ਪ੍ਰਭਾਵ ਪੈਂਦਾ ਹੈ। ਵਾਹਿਗੁਰੂ ਜਾਪ ਦਾ ਨਿਰੰਤਰ ਉਚਾਰਨ ਵਿਅਕਤੀ ਨੂੰ ਰੋਜ਼ਾਨਾ ਜੀਵਨ ਦੀਆਂ ਚਿੰਤਾਵਾਂ ਤੋਂ ਮੁਕਤ ਕਰਦਾ ਹੈ ਅਤੇ ਡੂੰਘੀ ਅੰਦਰੂਨੀ ਸ਼ਾਂਤੀ ਅਤੇ ਸੰਤੁਸ਼ਟੀ ਦੀ ਭਾਵਨਾ ਲਿਆਉਂਦਾ ਹੈ। ਨਾਮ ਜਪ ਆਤਮ ਚਿੰਤਨ ਅਤੇ ਆਤਮ ਨਿਰੀਖਣ ਲਈ ਇੱਕ ਸ਼ਕਤੀਸ਼ਾਲੀ ਸਾਧਨ ਵਜੋਂ ਕੰਮ ਕਰਦਾ ਹੈ। ਸਿਮਰਨ ਦੇ ਅਭਿਆਸ ਦੁਆਰਾ ਵਿਅਕਤੀ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਤੋਂ ਜਾਣੂ ਹੋ ਜਾਂਦਾ ਹੈ, ਜਿਸ ਨਾਲ ਕਾਮ, ਕ੍ਰੋਧ, ਲੋਭ, ਮੋਹ ਅਤੇ ਅਹੰਕਾਰ ਦੇ ਪੰਜ ਵਿਕਾਰਾਂ ਤੇ ਕਾਬੂ ਪਾਇਆ ਜਾ ਸਕਦਾ ਹੈ। ਨਾਮ ਸਿਮਰਨ ਸਿੱਖਾਂ ਨੂੰ ਹਉਮੈ ਤੋਂ ਦੂਰ ਕਰਨ ਵਿੱਚ ਵੀ ਮਦਦ ਕਰਦਾ ਹੈ, ਜੋ ਅਧਿਆਤਮਿਕ ਤਰੱਕੀ ਦੇ ਰਾਹ ਵਿੱਚ ਇੱਕ ਵੱਡੀ ਰੁਕਾਵਟ ਮੰਨਿਆ ਜਾਂਦਾ ਹੈ। ਪ੍ਰਭੂ ਦੇ ਨਾਮ ਦਾ ਨਿਰੰਤਰ ਉਚਾਰਨ ਕਰਨ ਨਾਲ ਮਨੁੱਖ ਅੰਦਰ ਨਿਮਰਤਾ ਪੈਦਾ ਹੁੰਦੀ ਹੈ ਅਤੇ ਅਸਥਾਈ ਸੰਸਾਰੀ ਵਸਤੂਆਂ ਨਾਲ ਮੋਹ ਦੂਰ ਹੋ ਜਾਂਦਾ ਹੈ। ਨਾਮ ਸਿਮਰਨ ਦੇ ਅਭਿਆਸ ਦੁਆਰਾ ਸਿੱਖ ਪਰਮਾਤਮਾ ਵਿੱਚ ਆਪਣੀ ਸ਼ਰਧਾ ਅਤੇ ਵਿਸ਼ਵਾਸ ਨੂੰ ਡੂੰਘਾ ਕਰਦੇ ਹਨ। ਵਾਹਿਗੁਰੂ ਨਾਮ ਦਾ ਨਿਰੰਤਰ ਦੁਹਰਾਓ ਬ੍ਰਹਮ ਮੌਜੂਦਗੀ ਅਤੇ ਕਿਰਪਾ ਵਿੱਚ ਵਿਸ਼ਵਾਸ ਨੂੰ ਮਜ਼ਬੂਤ ਕਰਦਾ ਹੈ।
ਨਾਮ ਦਾ ਉਚਾਰਨ ਕਰਨ ਨਾਲ ਵਿਅਕਤੀ ਨੂੰ ਪਰਮਾਤਮਾ ਦੇ ਪਿਆਰ ਦੀ ਵਿਲੱਖਣ ਭਾਵਨਾ ਮਿਲਦੀ ਹੈ ਅਤੇ ਅਕਾਲ ਪੁਰਖ ਤੇ ਸ਼ਰਧਾ ਅਤੇ ਵਿਸ਼ਵਾਸ ਦਾ ਵੀ ਬੰਧਨ ਹੋਰ ਮਜ਼ਬੂਤ ਬਣਦਾ ਹੈ। ਨਾਮ ਸਿਮਰਨ ਦਾ ਅੰਤਮ ਉਦੇਸ਼ ਇਸ ਸੰਸਾਰ ਦੇ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਕੇ ਪਰਮਾਤਮਾ ਨਾਲ ਆਪਣਾ ਮਿਲਾਪ ਪ੍ਰਾਪਤ ਕਰਨਾ ਹੈ। ਸਿਮਰਨ ਦੇ ਅਭਿਆਸ ਦੁਆਰਾ ਵਿਅਕਤੀ ਪਰਮਾਤਮਾ ਨਾਲ ਏਕਤਾ ਦੀ ਅਵਸਥਾ ਦਾ ਅਨੁਭਵ ਕਰ ਸਕਦਾ ਹੈ। ਆਓ ਹੁਣ ਅਸੀਂ ਗੱਲ ਕਰਦੇ ਹਾਂ ਕਿ ਸਿੱਖ ਧਰਮ ਵਿੱਚ ਨਾਮ ਸਿਮਰਨ ਕਰਨ ਦੀਆਂ ਕਈ ਤਕਨੀਕਾਂ ਤੇ ਵਿਧੀਆਂ ਹਨ। ਉਹਨਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ ਸਾਡੀ ਕੋਸ਼ਿਸ਼ ਤੁਸੀਂ ਜ਼ਰੂਰ ਸੁਣਿਓ। ਪਹਿਲੀ ਗੱਲ, ਜਪਜੀ ਸਾਹਿਬ। ਜਪਜੀ ਸਾਹਿਬ ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਸਵੇਰ ਦੀ ਪ੍ਰਾਰਥਨਾ ਅਕਸਰ ਸਿਮਰਨ ਦੇ ਰੂਪ ਵਜੋਂ ਪੜ੍ਹੀ ਜਾਂਦੀ ਹੈ। ਇਸ ਵਿੱਚ ਬਾਣੀ ਦਾ ਸੰਗ੍ਰਹਿ ਹੈ ਜੋ ਸਿੱਖ ਧਰਮ ਦੀਆਂ ਸਿੱਖਿਆਵਾਂ ਨੂੰ ਸ਼ਾਮਿਲ ਕਰਦਾ ਹੈ। ਸ਼ਰਧਾ ਅਤੇ ਸਮਝ ਨਾਲ ਜਪਜੀ ਸਾਹਿਬ ਦਾ ਪਾਠ ਕਰਨਾ ਵਿਅਕਤੀਆਂ ਨੂੰ ਬ੍ਰਹਮ ਗਿਆਨ ਨਾਲ ਜੁੜਨ ਅਤੇ ਅਧਿਆਤਮਿਕ ਉੱਨਤੀ ਦਾ ਅਨੁਭਵ ਕਰਨ ਵਿੱਚ ਮਦਦ ਕਰਦਾ ਹੈ। ਦੂਜਾ ਹੈ ਮੂਲ ਮੰਤਰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਮੂਲ ਮੰਤਰ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਵਰਣਿਤ ਸਭ ਤੋਂ ਮਹੱਤਵਪੂਰਨ ਰਚਨਾ ਹੈ। ਮੂਲ ਮੰਤਰ ਸਿੱਖ ਧਰਮ ਦੇ ਫਲਸਫੇ ਦੇ ਸਾਰ ਨੂੰ ਸਮੇਟਦਾ ਹੈ। ਇਹ ਇੱਕ ਓੰਕਾਰ ਨਾਲ ਸ਼ੁਰੂ ਹੁੰਦਾ ਹੈ, ਭਾਵ ਪਰਮਾਤਮਾ ਇੱਕ ਹੈ। ਸ਼ਰਧਾਲੂ ਪਰਮਾਤਮਾ ਦੀ ਏਕਤਾ ਵਿੱਚ ਆਪਣੇ ਵਿਸ਼ਵਾਸ ਦੀ ਪੁਸ਼ਟੀ ਕਰਨ ਅਤੇ ਆਪਣੀ ਚੇਤਨਾ ਨੂੰ ਬ੍ਰਹਮ ਮੌਜੂਦਗੀ ਨਾਲ ਜੋੜਨ ਲਈ ਸਿਮਰਨ ਦੇ ਇੱਕ ਰੂਪ ਵਜੋਂ ਮੂਲ ਮੰਤਰ ਦਾ ਜਾਪ ਕਰਦੇ ਹਨ। ਤੀਜੀ ਗੱਲ, waheguru simran. ਸਿੱਖ ਧਰਮ ਵਿੱਚ ਵਾਹਿਗੁਰੂ ਜਾਂ ਸਤਨਾਮ ਸ਼੍ਰੀ ਵਾਹਿਗੁਰੂ ਸ਼ਬਦ ਨੂੰ ਅਕਸਰ ਸਿਮਰਨ ਦੇ ਰੂਪ ਵਜੋਂ ਉਚਾਰਿਆ ਜਾਂਦਾ ਹੈ। ਵਾਹਿਗੁਰੂ ਦੋ ਸ਼ਬਦਾਂ ਦਾ ਸੁਮੇਲ ਹੈ, ਵਾਹ ਜਿਸ ਦਾ ਅਰਥ ਹੈ ਅਦਭੁਤ ਅਤੇ ਗੁਰੂ ਅਕਾਲ ਪੁਰਖ ਨੂੰ ਦਰਸਾਉਂਦਾ ਹੈ। ਵਾਹਿਗੁਰੂ ਦੇ ਨਾਮ ਦੇ ਉਚਾਰਨ ਨਾਲ ਮਨੁੱਖ ਪਰਮਾਤਮਾ ਦੀ ਯਾਦ ਵਿੱਚ ਲੀਨ ਹੋ ਜਾਂਦਾ ਹੈ ਅਤੇ ਆਪਣੇ ਅੰਦਰਲੀ ਬ੍ਰਹਮ ਜੋਤ ਨਾਲ ਜੁੜਦਾ ਹੈ। ਅਗਲੀ ਗੱਲ, naam simran. ਨਾਮ ਸਿਮਰਨ ਵਿੱਚ ਪੂਰੀ ਸ਼ਰਧਾ ਅਤੇ ਇਕਾਗਰਤਾ ਨਾਲ ਪ੍ਰਭੂ ਦੇ ਨਾਮ ਜਾਂ ਮੰਤਰ ਦਾ ਜਾਪ ਸ਼ਾਮਿਲ ਹੈ। ਨਾਮ ਸਿਮਰਨ ਵਿੱਚ ਵਿਅਕਤੀ ਜਾਪ ਕਰਨ ਲਈ ਇੱਕ ਖਾਸ ਨਾਮ ਜਾਂ ਮੰਤਰ ਚੁਣਦੇ ਹਨ। ਇਹ ਵਾਹਿਗੁਰੂ, ਸਤਨਾਮ ਜਾਂ ਸਿੱਖ ਧਰਮ ਗ੍ਰੰਥਾਂ ਵਿੱਚੋਂ ਕੋਈ ਹੋਰ ਪਵਿੱਤਰ ਸ਼ਬਦ ਵੀ ਹੋ ਸਕਦਾ ਹੈ। ਨਾਮ ਸਿਮਰਨ ਵਿੱਚ ਸ਼ਾਮਿਲ ਹੋ ਕੇ ਸਿੱਖਾਂ ਦਾ ਉਦੇਸ਼ ਬ੍ਰਹਮ ਨਾਲ ਡੂੰਘਾ ਸੰਬੰਧ ਵਿਕਸਿਤ ਕਰਨਾ ਅਤੇ ਅਧਿਆਤਮਿਕ ਉੱਚਤਾ ਦਾ ਅਨੁਭਵ ਕਰਨਾ ਹੈ।
ਨਾਮ ਸਿਮਰਨ ਕੇਵਲ ਬੈਠ ਕੇ ਸਿਮਰਨ ਕਰਨ ਤੱਕ ਸੀਮਤ ਨਹੀਂ ਹੈ, ਬਲਕਿ ਇਸ ਨੂੰ ਬ੍ਰਹਮ ਨਾਲ ਨਿਰੰਤਰ ਸੰਬੰਧ ਬਣਾਈ ਰੱਖਣ ਲਈ ਰੋਜ਼ਾਨਾ ਜੀਵਨ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ। ਸਿੱਖ ਅਕਸਰ ਆਪਣੇ ਦਿਨ ਦੀ ਸ਼ੁਰੂਆਤ ਨਾਮ ਸਿਮਰਨ ਨਾਲ ਕਰਦੇ ਹਨ। ਉਹ ਆਪਣੀ ਸਵੇਰ ਦੀ ਰੂਟੀਨ ਦਾ ਇੱਕ ਹਿੱਸਾ ਬ੍ਰਹਮ ਨਾਮ ਦਾ ਉਚਾਰਨ ਕਰਨ, ਸਿਮਰਨ ਕਰਨ ਅਤੇ ਅਧਿਆਤਮਿਕ ਮਾਰਗਦਰਸ਼ਨ ਲੈਣ ਲਈ ਸਮਰਪਿਤ ਕਰਦੇ ਹਨ। ਇਸੇ ਤਰ੍ਹਾਂ ਸੌਣ ਤੋਂ ਪਹਿਲਾਂ ਅਕਾਲ ਪੁਰਖ ਦਾ ਧੰਨਵਾਦ ਕਰਨ ਅਤੇ ਅਸੀਸਾਂ ਪ੍ਰਾਪਤ ਕਰਨ ਲਈ ਪਾਠ ਅਤੇ ਸਿਮਰਨ ਕੀਤਾ ਜਾਂਦਾ ਹੈ। ਗੁਰਬਾਣੀ ਵਿੱਚ ਸਾਸ ਗਿਰਾਸ ਸਿਮਰਨ ਕਰਨ ਨੂੰ ਕਿਹਾ ਜਾਂਦਾ ਹੈ, ਜਿਸ ਦਾ ਅਰਥ ਹੈ ਹਰ ਸਾਹ ਦੇ ਨਾਲ ਅਤੇ ਭੋਜਨ ਦੇ ਹਰ ਟੁਕੜੇ ਨੂੰ ਗ੍ਰਹਿਣ ਕਰਦੇ ਸਮੇਂ, ਭਾਵ ਹਰ ਵੇਲੇ ਨਾਮ ਸਿਮਰਨ ਕਰਨਾ ਚਾਹੀਦਾ ਹੈ। ਗੁਰੂ ਕੇ ਸਿੱਖ ਦਿਨ ਭਰ ਵੱਖੋ ਵੱਖਰੇ ਕੰਮ ਕਰਦੇ ਹੋਏ ਨਾਮ ਜਪਦੇ ਹਨ। ਚਾਹੇ ਖਾਣਾ ਬਣਾਉਣਾ ਹੋਵੇ, ਸਾਫ਼ ਸਫਾਈ ਦਾ ਕੰਮ ਹੋਵੇ, ਉਹ ਪਰਮਾਤਮਾ ਦਾ ਸਿਮਰਨ ਕਰਦੇ ਹਨ। ਇਹ ਉਹਨਾਂ ਦੀਆਂ ਰੋਜ਼ਾਨਾ ਦੀਆਂ ਗਤੀਵਿਧੀਆਂ ਨੂੰ ਅਧਿਆਤਮਿਕਤਾ ਨਾਲ ਭਰਨ ਵਿੱਚ ਮਦਦ ਕਰਦਾ ਹੈ। ਸਮੇਂ ਸਿਰ ਪਾਠ ਕਰਨ ਤੋਂ ਇਲਾਵਾ ਸਿੱਖ ਸਿਮਰਨ ਦੇ ਇੱਕ ਰੂਪ ਵਜੋਂ ਸ਼ਾਂਤ ਨਾਮ ਸਿਮਰਨ ਵੀ ਕਰਦੇ ਹਨ। ਲੋਕ ਇੱਕ ਸ਼ਾਂਤ ਵਾਤਾਵਰਣ ਵਿੱਚ ਬੈਠ ਕੇ, ਅੱਖਾਂ ਬੰਦ ਕਰਕੇ ਅਤੇ ਆਪਣੇ ਸੁਆਸਾਂ ਵਿੱਚ ਧਿਆਨ ਧਰ ਕੇ ਅਕਾਲ ਪੁਰਖ ਦਾ ਧਿਆਨ ਕਰਦੇ ਹਨ। ਸ਼ਾਂਤ ਸਿਮਰਨ ਮਨੁੱਖ ਨੂੰ ਡੂੰਘੇ ਅਧਿਆਤਮਿਕ ਨਿਰੀਖਣ, ਵਿਚਾਰ ਦੀ ਸਪਸ਼ਟਤਾ ਅਤੇ ਉੱਚੇ ਅਧਿਆਤਮਿਕ ਅਨੁਭਵ ਵੱਲ ਲੈ ਜਾਂਦਾ ਹੈ। ਗੁਰੂ ਕੇ ਸਿੱਖ ਅਕਸਰ ਸਾਧ ਸੰਗਤ ਨਾਲ ਜੁੜ ਕੇ ਨਾਮ ਦਾ ਸਿਮਰਨ ਕਰਦੇ ਹਨ। ਇਹ ਕਮਿਊਨਿਟੀ ਅਭਿਆਸ ਭਗਤੀ ਦਾ ਇੱਕ ਸ਼ਕਤੀਸ਼ਾਲੀ ਮਾਹੌਲ ਪੈਦਾ ਕਰਦਾ ਹੈ, ਜੋ ਸਮੁੱਚੀ ਭਾਗ ਲੈਣ ਵਾਲੀ ਸੰਗਤ ਦੀ ਅਧਿਆਤਮਿਕ ਊਰਜਾ ਨੂੰ ਵਧਾਉਂਦਾ ਹੈ। ਸੰਗਤ ਮਿਲ ਕੇ ਗੁਰਬਾਣੀ ਕੀਰਤਨ ਅਤੇ ਨਿਤਨੇਮ ਦਾ ਜਾਪ ਕਰਦੀ ਹੈ, ਜਿਸ ਨਾਲ ਨਾਮ ਸਿਮਰਨ ਦੀ ਸ਼ਕਤੀ ਦੀ ਵਿਸ਼ਾਲਤਾ ਅਤੇ ਸਾਂਝੀ ਅਧਿਆਤਮਿਕ ਤਰੱਕੀ ਹੁੰਦੀ ਹੈ। ਨਾਮ ਸਿਮਰਨ ਅਤੇ ਧਿਆਨ ਦੇ ਨਿਯਮਿਤ ਅਭਿਆਸ ਦੇ ਮਾਨਸਿਕ ਅਤੇ ਭਾਵਨਾਤਮਕ ਪੱਧਰ ਤੇ ਬਹੁਤ ਸਾਰੇ ਲਾਭ ਹਨ। ਗੁਰਬਾਣੀ ਵਿੱਚ ਵਰਣਿਤ ਸ਼ਬਦਾਂ ਵਿੱਚ ਕਿਹਾ ਗਿਆ ਹੈ, "ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ।" ਭਾਵ ਵਾਹਿਗੁਰੂ ਨਾਮ ਜਪਣ ਵਾਲਿਆਂ ਨੂੰ ਇਸ ਲੋਕ ਵਿੱਚ ਵੀ ਸੁੱਖ ਪ੍ਰਾਪਤ ਹੁੰਦਾ ਹੈ ਅਤੇ ਪਰਲੋਕ ਵਿੱਚ ਵੀ ਸੁਖੀ ਰਹਿੰਦੇ ਹਨ। ਨਾਮ ਜਪਣ ਦੇ ਬਹੁਤ ਸਾਰੇ ਲਾਭ ਵੀ ਹਨ। ਨਾਮ ਜਪਣ ਦਾ ਭਾਵਨਾਤਮਕ ਅਤੇ ਮਾਨਸਿਕ ਤੰਦਰੁਸਤੀ ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਨਾਮ ਦਾ ਜਾਪ ਮਨ ਨੂੰ ਪਰਮਾਤਮਾ ਵੱਲ ਮੋੜ ਕੇ ਆਰਾਮ, ਸ਼ਾਂਤੀ ਅਤੇ ਭਾਵਨਾਤਮਕ ਸਥਿਰਤਾ ਪ੍ਰਾਪਤ ਕਰਨ ਵਿੱਚ ਮਦਦ ਕਰਦਾ ਹੈ।
ਪ੍ਰਭੂ ਸਿਮਰਨ ਚੁਣੌਤੀਪੂਰਨ ਸਮਿਆਂ ਦੌਰਾਨ ਤਾਕਤ ਦੇ ਸਰੋਤ ਵਜੋਂ ਕੰਮ ਕਰਦਾ ਹੈ ਅਤੇ ਤਣਾਅ, ਚਿੰਤਾ ਅਤੇ ਨਕਾਰਾਤਮਕ ਭਾਵਨਾਵਾਂ ਨੂੰ ਵੀ ਘਟਾਉਂਦਾ ਹੈ। ਨਾਮ ਸਿਮਰਨ ਦੇ ਅਭਿਆਸ ਦੁਆਰਾ ਵਿਅਕਤੀ ਵਿੱਚ ਫੋਕਸ ਅਤੇ ਮਾਨਸਿਕ ਸਪਸ਼ਟਤਾ ਦਾ ਵਿਕਾਸ ਹੁੰਦਾ ਹੈ। ਪਰਮਾਤਮਾ ਦੇ ਨਾਮ ਦਾ ਸਿਮਰਨ ਨਾਲ ਮਨ ਨੂੰ ਵਰਤਮਾਨ ਵਿੱਚ ਰਹਿਣ ਲਈ ਸਿਖਲਾਈ ਦਿੰਦਾ ਹੈ, ਜੋ ਵਿਅਕਤੀਆਂ ਨੂੰ ਵੱਧ ਕੁਸ਼ਲਤਾ ਅਤੇ ਪ੍ਰਭਾਵਸ਼ਾਲੀ ਢੰਗ ਨਾਲ ਕੰਮਾਂ 'ਤੇ ਧਿਆਨ ਕੇਂਦਰਿਤ ਕਰਨ ਦੇ ਯੋਗ ਬਣਾਉਂਦਾ ਹੈ। ਨਾਮ ਸਿਮਰਨ ਵਿਅਕਤੀ ਅਤੇ ਪਰਮਾਤਮਾ ਵਿਚਕਾਰ ਡੂੰਘਾ ਸੰਬੰਧ ਪੈਦਾ ਕਰਦਾ ਹੈ। ਇਹ ਬ੍ਰਹਮ ਪ੍ਰਤੀ ਨੇੜਤਾ, ਪਿਆਰ ਅਤੇ ਸ਼ਰਧਾ ਦੀ ਭਾਵਨਾ ਪੈਦਾ ਕਰਦਾ ਹੈ। ਨਾਮ ਸਿਮਰਨ ਦੀ ਮਹੱਤਤਾ ਅਤੇ ਲਾਭਾਂ ਦੇ ਨਾਲ-ਨਾਲ ਬਹੁਤ ਸਾਰੀਆਂ ਚੁਣੌਤੀਆਂ ਵੀ ਹਨ, ਜਿਨ੍ਹਾਂ ਨੂੰ ਜਾਣਨ ਦੀ ਲੋੜ ਹੈ ਤਾਂ ਜੋ ਇਹਨਾਂ ਰੁਕਾਵਟਾਂ ਨੂੰ ਵੀ ਦੂਰ ਕੀਤਾ ਜਾ ਸਕੇ। ਆਓ ਅਸੀਂ ਇਸ 'ਤੇ ਗੱਲ ਕਰਦੇ ਹਾਂ। ਨਾਮ ਜਪ ਵਿੱਚ ਸਭ ਤੋਂ ਵੱਡੀ ਚੁਣੌਤੀ ਮਨ ਨੂੰ ਸਥਿਰ ਅਤੇ ਕੇਂਦਰਿਤ ਰੱਖਣਾ ਹੈ। ਹਰ ਕਿਸੇ ਦਾ ਮਨ ਕੁਦਰਤੀ ਤੌਰ 'ਤੇ ਚੰਚਲ ਅਤੇ ਬੇਚੈਨ ਹੁੰਦਾ ਹੈ, ਜਿਸ ਨੂੰ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਸਥਿਰ ਅਤੇ ਕੇਂਦਰਿਤ ਰੱਖਣਾ ਬਹੁਤ ਮੁਸ਼ਕਿਲ ਹੁੰਦਾ ਹੈ ਅਤੇ ਅਕਸਰ ਇੱਕ ਵਿਚਾਰ ਤੁਹਾਡੇ ਮਨ ਵਿੱਚ ਅਣਗਿਣਤ ਵਿਚਾਰਾਂ ਦੀ ਲੜੀ ਨੂੰ ਸ਼ੁਰੂ ਕਰਦਾ ਹੈ, ਜੋ ਤੁਹਾਨੂੰ ਧਿਆਨ ਤੋਂ ਦੂਰ ਲੈ ਜਾਂਦੀ ਹੈ। ਇਸ ਲਈ ਜਿਵੇਂ ਹੀ ਤੁਸੀਂ ਵਿਚਾਰ ਵਿੱਚ ਗੁਆਚੇ ਹੁੰਦੇ ਹੋ ਮਹਿਸੂਸ ਕਰਦੇ ਹੋ, ਤੁਹਾਨੂੰ ਆਪਣੇ ਮਨ ਨੂੰ ਜਪ ਵਿੱਚ ਵਾਪਸ ਲਿਆਉਣਾ ਚਾਹੀਦਾ ਹੈ ਅਤੇ ਅਗਲੇ ਵਿਚਾਰ ਉੱਤੇ ਧਿਆਨ ਨਾ ਕਰਨਾ ਸਿੱਖਣਾ ਚਾਹੀਦਾ ਹੈ। ਵਿਅਸਤ ਆਧੁਨਿਕ ਜੀਵਨ ਸ਼ੈਲੀ ਵਿੱਚ ਨਾਮ ਸਿਮਰਨ ਲਈ ਸਮਾਂ ਕੱਢਣਾ ਇੱਕ ਚੁਣੌਤੀ ਹੈ। ਹਾਲਾਂਕਿ ਅਧਿਆਤਮਿਕ ਅਭਿਆਸ ਨੂੰ ਤਰਜੀਹ ਦੇ ਕੇ ਅਤੇ ਹਰ ਰੋਜ਼ ਸਮਰਪਿਤ ਸਮਾਂ ਨਿਰਧਾਰਿਤ ਕਰਨ ਨਾਲ ਵਿਅਕਤੀ ਇਸ ਰੁਕਾਵਟ ਨੂੰ ਪਾਰ ਕਰ ਸਕਦੇ ਹਨ। ਤੁਸੀਂ ਛੋਟੇ ਸੈਸ਼ਨਾਂ ਵਿੱਚ ਵੀ ਪਰਮਾਤਮਾ ਦਾ ਸਿਮਰਨ ਕਰ ਸਕਦੇ ਹੋ। ਨਿਯਮਤ ਅਭਿਆਸ ਲਈ ਵਚਨਬੱਧਤਾ ਬਣਾਉਣਾ ਅਤੇ ਰੋਜ਼ਾਨਾ ਰੂਟੀਨ ਵਿੱਚ ਧਿਆਨ ਨੂੰ ਸ਼ਾਮਿਲ ਕਰਨਾ, ਜਿਵੇਂ ਕਿ ਆਉਣ ਜਾਣ ਜਾਂ ਬ੍ਰੇਕ ਦੇ ਦੌਰਾਨ, ਇਕਸਾਰਤਾ ਬਣਾਈ ਰੱਖਣ ਵਿੱਚ ਮਦਦ ਕਰਦਾ ਹੈ। ਅਧਿਆਤਮਿਕ ਅਭਿਆਸ ਦੇ ਸਹੀ ਮਾਰਗ 'ਤੇ ਅੱਗੇ ਵਧਣ ਲਈ ਕਈ ਵਾਰ ਮਾਰਗਦਰਸ਼ਨ ਅਤੇ ਸਹਾਇਤਾ ਦੀ ਲੋੜ ਹੋ ਸਕਦੀ ਹੈ। ਇਹਨਾਂ ਸਮਿਆਂ ਤੋਂ ਤੁਸੀਂ ਤਜਰਬੇਕਾਰ ਅਧਿਆਤਮਿਕ ਸਲਾਹਕਾਰਾਂ ਜਾਂ ਸਿੱਖ ਸੰਗਤਾਂ ਤੋਂ ਮਾਰਗਦਰਸ਼ਨ ਲੈ ਸਕਦੇ ਹੋ, ਜੋ ਕਿਸੇ ਦੇ ਧਿਆਨ ਅਭਿਆਸ ਨੂੰ ਵਧਾ ਸਕਦੇ ਹਨ। ਵਿਚਾਰ ਵਟਾਂਦਰੇ ਵਿੱਚ ਸ਼ਾਮਿਲ ਹੋਣਾ, ਅਧਿਆਤਮਿਕ ਇਕੱਠ ਵਿੱਚ ਸ਼ਾਮਿਲ ਹੋਣਾ ਅਤੇ ਸਾਧ ਸੰਗਤ ਦੇ ਨਾਮ ਨਿਤਨੇਮ ਵਿੱਚ ਹਿੱਸਾ ਲੈਣਾ ਧਿਆਨ ਅਭਿਆਸ ਨੂੰ ਡੂੰਘਾ ਕਰਨ ਲਈ ਪ੍ਰੇਰਣਾ, ਉਤਸ਼ਾਹ ਅਤੇ ਸਮਝ ਪ੍ਰਦਾਨ ਕਰਦਾ ਹੈ। ਸੋ ਇਸ ਲਈ ਸਾਨੂੰ ਸਾਰਿਆਂ ਨੂੰ ਹਰ ਰੋਜ਼ ਨਾਮ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਨਾਮ ਸਿਮਰਨ ਕਰਨ ਨਾਲ ਅਸੀਂ ਆਪਣੇ ਮਨ ਉੱਤੇ ਕਾਬੂ ਪਾ ਸਕਦੇ ਹਾਂ, ਆਪਣੇ ਮਨ ਨੂੰ ਸ਼ਾਂਤ ਕਰ ਸਕਦੇ ਹਾਂ ਕਈ ਚੁਣੌਤੀਆਂ ਨੂੰ ਪਾਰ ਕਰ ਸਕਦੇ ਹਾਂ। ਸੋ ਇਸ ਲਈ ਤੁਹਾਡੇ ਕੋਲ ਜੋ ਵੀ ਸਮਾਂ ਹੋਏ, ਚਾਹੇ ਕੰਮ ਕਰਦਿਆਂ ਚਾਹੇ ਵਿਹਲੇ ਬੈਠਿਆਂ, ਤਾਂ ਸੰਗਤ ਜੀ ਤੁਸੀਂ ਵੀ ਨਾਮ ਸਿਮਰਨ ਜ਼ਰੂਰ ਕਰਨਾ ਹੈ। ਆਪਣੇ ਕਿਸੇ ਕੰਮ ਨੂੰ ਕਰਦੇ ਵੇਲੇ ਤੁਸੀਂ ਵਾਹਿਗੁਰੂ ਦਾ ਜਾਪ ਕਰ ਸਕਦੇ ਹੋ। ਵਾਹਿਗੁਰੂ ਸਤਨਾਮ ਦਾ ਜਾਪ ਕਰਨਾ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਕਿ ਅਸੀਂ ਇੱਕ ਜਗ੍ਹਾ ਬੈਠ ਕੇ ਪਾਠ ਕਰਦੇ ਹਾਂ। ਉਮੀਦ ਹੈ ਤੁਹਾਨੂੰ ਅੱਜ ਦੀ ਇਸ ਵੀਡੀਓ ਤੋਂ ਕੁਝ ਵਧੀਆ ਸਿੱਖਣ ਨੂੰ ਮਿਲਿਆ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।